ਕਿਉਂਕਿ ਕਹਿੰਦੇ ਗੁਲਾਮ ਉਹ ਹੈ ਜੋ ਆਪਣੇ ਮਾਲਿਕ ਦੀ ਰਜ਼ਾ 'ਚ ਰਾਜੀ ਰਹਿੰਦਾ ਹੈ। ਪਰ ਅੱਜ ਇਨਸਾਨ ਆਪਣੀ ਰਜ਼ਾ ਦੇ ਮੁਤਾਬਿਕ ਪਰਮਾਤਮਾ ਨੂੰ ਚਲਾਉਣਾ ਚਾਹੁੰਦਾ ਹੈ, ਆਪਣੀ ਰਜ਼ਾ ਦੇ ਮੁਤਾਬਿਕ ਉਸ ਪ੍ਰਭੂ ਨੂੰ ਚਲਾਉਣਾ ਚਾਹੁੰਦੇ ਹੋ ਕਿ ਨਹੀਂ? ਮਾੜੀ ਜਿਹੀ ਬਾਰਿਸ਼ ਪਵੇ, ਹੇ ਰੱਬਾ ਬਾਰਿਸ਼ ਹਟਾ ਦੇ। ਯਾਨੀ ਜਿੱਦਾਂ ਗੁਲਾਮ ਨੂੰ ਕਿਹਾ ਜਾਂਦਾ ਨਾ, ਆਹ ਕੰਮ ਕਰ ਦੇ, ਆਹ ਕੰਮ ਇਦਾਂ ਕਰ ਦੇ, ਆਹ ਮੈਨੂੰ ਪਸੰਦ ਨਹੀਂ, ਇਹਨੂੰ ਇਦਾਂ ਕਰ ਦੇ। ਉਹ ਜਿਹੜੇ ਮਾਲਿਕ ਉਹਨੂੰ ਸਮਝਦੇ, ਉਹਦੇ ਆਸ਼ਿਕ ਹੁੰਦੇ ਐ, ਉਹ ਕਹਿੰਦੇ ਹੈ ਕਿ ਜਿੱਥੇ ਤੂੰ ਰੱਖੇਗਾ, ਜਿੱਦਾਂ ਰੱਖੇਗਾ, ਉਹ 'ਚ ਮੈਂ ਰਾਜੀ, ਕਿਉਂਕਿ ਮੇਰੇ ਨਾਲੋਂ ਬਿਹਤਰ ਤੈਨੂੰ ਪਤਾ ਕਿ ਮੇਰੇ ਵਾਸਤੇ ਕੀ ਅੱਛਾ ਹੈ। ਇਹ ਵੀ ਇੱਕ, ਇਹਨੂੰ ਕਹਿੰਦੇ ਸਮਰਪਣ, ਔਰ ਇਹ ਵੀ ਇੱਕ ਬਹੁਤ ਬੜੀ ਭਗਤੀ ਹੈ, ਬਹੁਤ ਬੜੀ ਬੰਦਗੀ ਹੈ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਜਦੋਂ ਇਬਰਾਹੀਮ ਨੂੰ ਪੁੱਛਿਆ ਤਾਂ ਇਬਰਾਹੀਮ ਅਦਮ ਨੇ ਇਹੀ ਕਿਹਾ ਸੀ, ਮੇਰਾ ਮੁਰਸ਼ਦ ਮੇਰਾ, ਕਹਿੰਦੇ ਇੱਕ ਗੁਲਾਮ ਤੋਂ ਮੈਨੂੰ ਗਿਆਨ ਮਿਲਿਆ, ਇੱਕ ਗੁਲਾਮ ਤੋਂ ਮੈਨੂੰ ਸਿੱਖਿਆ ਮਿਲੀ ਕਿ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਜੀਵਨ ਕਿੱਦਾਂ ਜੀਣਾ ਚਾਹੀਦਾ ਹੈ। ਔਰ ਜਦੋਂ ਮੈਂ ਇਹ ਸਮਝਿਆ ਤਾਂ ਮੇਰੇ ਜੀਵਨ ਦੇ ਸਾਰੇ ਦੁੱਖ, ਸਾਰੀਆਂ ਪਰੇਸ਼ਾਨੀਆਂ ਹੀ ਦੂਰ। ਕਿਉਂਕਿ ਪਰੇਸ਼ਾਨੀ ਉਦੋਂ ਹੁੰਦੀ ਕਦੋਂ ਹੈ, ਦੁੱਖ ਹੁੰਦਾ ਕਦੋਂ ਹੈ? ਜਦੋਂ ਐਸੀ ਕੋਈ ਇੱਛਾ ਕਰਦੇ ਹੋ, ਇੱਛਾ ਪੂਰੀ ਨਾ ਹੋਵੇ ਤਾਂ ਦੁੱਖ। ਜਦੋਂ ਇੱਛਾ ਹੀ ਉੱਤੇ ਛੱਡੀ ਕਿ ਜੋ ਮੇਰੀ ਇੱਛਾ ਹੈ ਐ ਮੇਰੇ ਮਾਲਿਕ ਉਹ ਨਹੀਂ, ਜੋ ਮੇਰੇ ਵਾਸਤੇ ਅੱਛਾ ਹੈ ਉਹ ਕਰਦਾ ਚਲਾ ਜਾ, ਤਾਂ ਫਿਰ ਇਨਸਾਨ ਦੇ ਜੀਵਨ ਦੀਆਂ ਮੁਸ਼ਕਲਾਂ ਦੇ ਹੱਲ ਹੀ ਹੋਣੇ ਸ਼ੁਰੂ ਹੋ ਜਾਂਦੇ ਹੈ। ਇਹ ਲਈ ਸਮਝਣਾ ਜ਼ਰਾ ਸਾਰਿਆਂ ਨੇ। ਸੋ ਇੱਧਰ ਕਬੀਰ ਸਾਹਿਬ ਦੀ ਗੱਲ ਤੇ ਆਈਏ, ਔਰ ਬੁੱਲੇ ਸ਼ਾਹ ਨੇ ਵੀ ਕੀ ਕਿਹਾ ਕਿ ਜੇ ਤੂੰ ਸਾਡੇ ਆਖੇ ਲੱਗੇ, ਕਹਿ ਦਿਓ, ਤੈਨੂੰ ਤਖਤ ਬਹਾਵਾਂਗੇ, ਜਿਸ ਨੂੰ ਸਾਰਾ ਆਲਮ ਢੂੰਡੇ ਤੈਨੂੰ ਆਣ ਮਿਲਾਵਾਂਗੇ। ਦਰਅਸਲ ਪਰਮਾਤਮਾ ਦੇ ਘਰ ਚੋਂ ਸਾਨੂੰ ਸਭ ਕੁਝ ਮਿਲ ਸਕਦਾ ਹੈ, ਉਹਦੇ ਘਰ 'ਚ ਕੋਈ ਕਮੀ ਨਹੀਂ ਹੈ। ਉਹ ਤਖਤ ਤੇ ਅਸੀਂ ਬੈਠ ਸਕਦੇ ਹਾਂ ਜਿੱਥੇ ਇੱਕ ਵਾਰ ਬਹਿ ਜਾਵੇ ਨਾ ਬੰਦਾ, ਤਾਂ ਫਿਰ ਜਿੱਦਾਂ ਜੀਸਸ ਕ੍ਰਾਈਸਟ ਨੇ ਕਿਹਾ ਹੈ ਬਾਈਬਲ ਦੇ ਅੰਦਰ, ਇਹ ਬੜੀ ਪਿਆਰੀ ਇੱਕ ਲਾਈਨ ਹੈ। ਜੀਸਸ ਕ੍ਰਾਈਸਟ ਕਹਿੰਦੇ ਹੈ ਕਿ ਈਸ਼ਵਰ ਕਹਿੰਦਾ ਹੈ, ਮੇਰਾ ਪਰਮ ਪਿਤਾ ਪਰਮਾਤਮਾ ਕਹਿੰਦਾ ਹੈ, ਕੀ ਕਿਹਾ ਹੈ ਕਿ सबसे पहले ईश्वर के साम्राज्य की खोज करो, फिर तुम्हारी हर जरूरत की चीज तुम्हें वहां मिल जाएगी। सबसे पहले ईश्वर के साम्राज्य की खोज करो, फिर तुम्हारी जरूरत की हर चीज तुम्हें वहां मिल जाएगी। ਉਹ ਦੱਸਦੇ ਹੈ ਕਿ ਤੂੰ ਦੁਨੀਆ ਤੇ ਆਇਆ ਹੈ ਈਸ਼ਵਰ ਦੇ ਸਾਮਰਾਜਿਆ ਨੂੰ ਖੋਜਣ, ਆਪਣੇ ਪਰਮ ਪਿਤਾ ਪਰਮੇਸ਼ਵਰ ਉਹ ਪ੍ਰਭੂ ਨੂੰ ਪਾਉਣ ਵਾਸਤੇ। ਉਹ ਜੇ ਤੂੰ ਉਹਦੇ ਸਾਮਰਾਜਿਆ ਦੀ ਖੋਜ ਕਰੇ ਔਰ ਤੈਨੂੰ ਉਹ ਮਿਲ ਜਾਵੇ ਤਾਂ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ, ਕਿਉਂਕਿ ਤੇਰੀ ਹਰ ਜ਼ਰੂਰਤ ਦੀ ਚੀਜ਼ ਤੈਨੂੰ ਉੱਥੇ ਮਿਲ ਜਾਏਗੀ। ਪਰ ਅੱਜ ਇਨਸਾਨ ਕਰਦਾ ਕੀ ਹੈ? ਦੁਖੀ ਕਿਉਂ ਹੈ? ਅੱਜ ਕਿਉਂ ਬੰਦਾ ਕਹਿੰਦਾ ਹੈ ਮੇਰੇ ਜੀਵਨ 'ਚ ਆਹ ਕਮੀ ਹੈ, ਮੇਰੇ ਜੀਵਨ 'ਚ ਉਹ ਕਮੀ ਹੈ? ਜਿੰਨਾ ਮਰਜ਼ੀ ਇਨਸਾਨ ਦੇ ਕੋਲ ਹੋਵੇ ਫਿਰ ਵੀ ਇਨਸਾਨ ਨੂੰ ਲੱਗਦਾ ਹੈ ਕਮੀ ਹੈ। ਕਾਰਨ ਇਹੀ ਹੈ ਕਿ ਅਸੀਂ ਜਿਸ ਸਾਮਰਾਜਿਆ ਨੂੰ ਖੋਜ ਕਰ ਖੋਜਣ ਵਾਸਤੇ ਦੁਨੀਆ ਤੇ ਆਏ ਹਾਂ, ਅੱਜ ਅਸੀਂ ਉਹਦੀ ਖੋਜ ਕਰਨ ਦੀ ਬਜਾਏ ਬਾਹਰ ਪਦਾਰਥਾਂ ਦੀ ਖੋਜ 'ਚ ਲੱਗੇ ਹੋਏ ਆ, ਪਰ ਪਦਾਰਥ ਜਿੰਨੇ ਮਰਜ਼ੀ ਮਿਲ ਜਾਣ, ਇਨਸਾਨ ਨੂੰ ਸੰਤੁਸ਼ਟੀ ਕਦੀ ਵੀ ਨਹੀਂ ਹੁੰਦੀ। ਸਮਝਣਾ ਜ਼ਰਾ। इसलिए सबसे पहले इस ईश्वर के साम्राज्य की खोज करो, फिर तुम्हें तुम्हारी जरूरत की हर चीज वहां। ਕਹਿੰਦੇ ਆਪਣੇ ਹੁਣ ਇਹ ਵੀ ਗੱਲ ਸਮਝਣੀ ਕਿ ਈਸ਼ਵਰ ਦੇ ਸਾਮਰਾਜ्य ਨੂੰ ਖੋਜਣਾ ਕਿੱਥੇ ਹੈ। ਜਦੋਂ ਜੀਸਸ ਨੇ ਇਹ ਗੱਲ ਕਹੀ ਤੇ ਇੱਕ ਉਹਨਾਂ ਦੇ ਪਿਆਰੇ ਨੇ ਸਵਾਲ ਕੀਤਾ ਕਿ ਮਹਾਰਾਜ, ਈਸ਼ਵਰ ਦਾ ਸਾਮਰਾਜ्य ਹੈ ਕਿੱਥੇ, ਉਹਦੀ ਖੋਜ ਕਿੱਥੇ ਕਰਨੀ ਚਾਹੀਦੀ ਹੈ? ਤਾਂ ਫਿਰ ਉਹਨਾਂ ਨੇ ਅਗਲੀ ਲਾਈਨ 'ਚ ਕਿਹਾ ਕਿ ईश्वर का साम्राज्य तुम्हारे भीतर है। ਕਿੱਥੇ ਹੈ ਈਸ਼ਵਰ ਦਾ ਸਾਮਰਾਜ्य? ਅੱਜ ਸਤਸੰਗ 'ਚ ਬੈਠੇ ਆ ਨਾ, ਬਸ ਇਹੀ ਸਮਝ ਕੇ ਜਾਣਾ ਅੱਜ ਅਸੀਂ ਕਿ ईश्वर का साम्राज्य ਹਮਾਰੇ, ਉਹਨਾਂ ਨੇ ਕਿਹਾ तुम्हारे, ਪਰ ਤੁਸੀਂ ਇੱਥੇ ਕੀ ਕਹਿਣਾ ਕਿ ਉਹ ਈਸ਼ਵਰ ਦਾ ਸਾਮਰਾਜ्य ਮੇਰੇ। ਔਰ ਇਹਦੇ ਬਾਰੇ ਕਿੰਨੇ ਗੁਰੂ ਰਹਿਬਰ ਸੰਤ ਫਕੀਰਾਂ ਨੇ ਕਿਹਾ। ਸੰਤ ਪਲਟੂ ਦਾਸ ਜੀ ਆਪਣੇ ਢੰਗ ਨਾਲ ਕਹਿੰਦੇ ਆ, ਕਹਿੰਦੇ ਜੀਵ ਮੇ ਬ੍ਰਹਮ, ਬ੍ਰਹਮ ਮੇ ਜੀਵ, ਗਿਆਨ ਸਮਾਧੀ ਸੂਝੇ, ਪੱਥਰ ਮੇ ਮੂਰਤ, ਮੂਰਤ ਮੇ ਪੱਥਰ, ਪਲਟੂ ਦਾਸ ਯੂੰ ਬੂਝੇ। ਉਹ ਕਹਿੰਦੇ ਇਦਾਂ ਸਮਝ, ਜਿੱਦਾਂ ਕਿਸੇ ਨੇ ਪੁੱਛਿਆ ਈਸ਼ਵਰ ਭਗਵਾਨ ਕਿੱਥੇ ਹੈ, ਤਾਂ ਸੰਤ ਪਲਟੂ ਦਾਸ ਕਹਿੰਦੇ ਆਹ ਦੇਖ, ਇੱਕ ਮੂਰਤੀ ਵੱਲ ਇਸ਼ਾਰਾ ਕੀਤਾ। ਕਹਿੰਦੇ ਇਹ ਕੀ ਹੈ? ਕਹਿੰਦਾ ਜੀ ਮੂਰਤੀ ਹੈ। ਕਹਿੰਦੇ ਕਾਹਤੋਂ ਬਣੀ ਹੈ? ਉਹ ਕਹਿੰਦਾ ਜੀ ਪੱਥਰ ਤੋਂ। ਕਹਿੰਦੇ ਫਿਰ ਜ਼ਰਾ ਦੇਖ, ਮੂਰਤ ਮੇ ਪੱਥਰ, ਪੱਥਰ ਮੇ, ਕਿ ਜਿੱਦਾਂ ਇਹ ਮੂਰਤੀ ਪੱਥਰ ਤੋਂ ਬਣੀ ਹੈ ਔਰ ਪੱਥਰ ਮੂਰਤੀ ਤੋਂ ਜੁਦਾ ਨਹੀਂ ਔਰ ਮੂਰਤੀ ਪੱਥਰ ਤੋਂ ਜੁਦਾ ਨਹੀਂ। ਜਿਸ ਤਰ੍ਹਾਂ ਕਹਿਣ ਨੂੰ ਪੱਥਰ ਹੈ ਪਰ ਨਾਲ ਮੂਰਤੀ ਵੀ ਹੈ, ਇਸੀ ਤਰ੍ਹਾਂ ਇਨਸਾਨ ਔਰ ਬ੍ਰਹਮ, ਉਹ ਕਹਿੰਦੇ ਦੋਨੇ ਹੀ ਇੱਕ ਹੈ। ਜੀਵ ਮੇ ਬ੍ਰਹਮ, ਬ੍ਰਹਮ ਮੇ ਜੀਵ, ਕਿ ਪ੍ਰਮਾਤਮਾ ਕੋਈ ਤੇਰੇ ਤੋਂ ਦੂਰ ਨਹੀਂ ਹੈ। ਇਸ ਲਈ ਅੱਜ ਅਸੀਂ ਇਹ ਸੱਚਾਈ ਨੂੰ, ਜਿੱਦਾਂ ਦੱਸਿਆ ਨਾ, ਜੇ ਤੂੰ ਸਾਡੇ ਆਖੇ ਲੱਗੇ ਤੈਨੂੰ ਤਖਤ ਬਹਾਵਾਂਗੇ, ਤਾਂ ਜੇ ਅੱਜ ਸਾਡਾ ਇਹ ਕਹਿਣਾ ਮੰਨ ਲਓ ਨਾ, ਇਹ ਗੱਲ ਨੂੰ ਸਮਝ ਲਓ, ਤਾਂ ਫਿਰ ਤੁਹਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਅੱਜ ਤੋਂ ਹੀ ਹੋਣੇ ਸ਼ੁਰੂ। ਕਿ ਸਭ ਤੋਂ ਪਹਿਲਾਂ ਇਹ ਚੀਜ਼ ਨੂੰ, ਇਹ ਆਖਾ ਮੰਨ ਲੈਣਾ ਸਾਡਾ, ਇਹ ਕਹਿਣਾ ਸਾਡਾ ਮੰਨ ਲੈਣਾ ਕਿ ਮੈਂ ਆਪਣੇ ਮਾਲਿਕ ਤੋਂ, ਬ੍ਰਹਮ ਤੋਂ, ਪ੍ਰਮਾਤਮਾ ਤੋਂ ਜੁਦਾ ਨਹੀਂ ਹੈ। ਇਹ ਸਮਝਣਾ ਜ਼ਰਾ ਸਾਰਿਆਂ ਨੇ। ਪਰ ਇਹ ਗੱਲ ਸਮਝਣ ਵਾਸਤੇ ਸਾਡੀ ਸੋਚ ਦਾ ਪਵਿੱਤਰ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਿਹੜੀ ਸਾਡੀ ਆਤਮਾ ਹੈ ਨਾ, ਇਹਨੂੰ ਸਤੋਗੁਣੀ ਕਿਹਾ ਗਿਆ ਹੈ। ਆਤਮਾ ਨੂੰ ਕੀ ਕਿਹਾ ਗਿਆ ਹੈ? ਸਤੋਗੁਣੀ। ਕਹਿੰਦੇ ਸੱਤ ਗੁਣ ਹੈ ਆਤਮਾ ਦੇ, ਔਰ ਉਹਦੇ ਵਿੱਚ ਕਿਹੜਾ ਕਿਹੜਾ ਗੁਣ ਹੈ? ਸਭ ਤੋਂ ਪਹਿਲਾਂ ਦੱਸਦੇ ਪਵਿੱਤਰਤਾ। ਕਿਹੜਾ ਗੁਣ? ਪਵਿੱਤਰਤਾ। ਫਿਰ ਕਹਿੰਦੇ ਆ ਦੂਸਰਾ ਗੁਣ ਹੈ ਪ੍ਰੇਮ। ਜਰਾ ਸਮਝਣਾ ਸਾਰਿਆਂ ਨੇ, ਪਵਿੱਤਰਤਾ, ਪ੍ਰੇਮ, ਗਿਆਨ, ਸ਼ਾਂਤੀ। ਸਮਝੋ ਜ਼ਰਾ ਸਾਰਿਆਂ ਨੇ, ਇਹ ਨੋਟ ਕਰ ਲੈਣਾ। ਕਹਿੰਦੇ ਪਵਿੱਤਰਤਾ, ਗਿਆਨ, ਪ੍ਰੇਮ, ਸ਼ਾਂਤੀ, ਸੁਖ, ਆਨੰਦ ਔਰ ਸਤਵਾਂ ਸ਼ਕਤੀ। ਇਹ ਸਤੋਗੁਣੀ ਆਤਮਾ ਦੇ ਸੱਤ ਗੁਣ ਦੱਸੇ ਗਏ ਆ। ਰਿਸ਼ੀਆਂ ਮੁਨੀਆਂ ਨੇ, ਪੀਰਾਂ ਫਕੀਰਾਂ ਨੇ ਜਦੋਂ ਆਤਮਾ ਨੂੰ ਸਮਝਿਆ, ਉਹ ਕਹਿੰਦੇ ਇਹ ਗੁਣ ਹੈ, ਔਰ ਇਹ ਸਤੋ ਗੁਣੀ ਆਤਮਾ ਤੱਕ ਪਹੁੰਚਣ ਵਾਸਤੇ ਤੈਨੂੰ ਇਹ ਸੱਤ ਗੁਣ ਪਹਿਲਾਂ ਆਪਣੇ ਅੰਦਰ ਲਿਆਣੇ ਪੈਣਗੇ। ਸਭ ਤੋਂ ਪਹਿਲਾਂ ਕਿ ਪਵਿੱਤਰਤਾ, ਜਿੱਦਾਂ ਕਿਹਾ ਨਾ ਕਿ ਸ਼ੀਸ਼ੇ ਨੂੰ ਸਾਫ਼ ਕਰਨਾ ਜ਼ਰੂਰੀ ਹੈ, ਸਮਝਦੇ ਹੋ ਕਿ ਨਹੀਂ? ਪਵਿੱਤਰਤਾ ਕੀ ਆਂਦੀ? ਪਵਿੱਤਰਤਾ ਦਾ ਮਤਲਬ ਹੈ ਸਫਾਈ, ਕਿ ਤੇਰੀ ਜ਼ੁਬਾਨ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਤੇਰਾ ਖਾਣ ਪਾਨ ਸਾਫ਼ ਸੁਥਰਾ ਹੋਣਾ ਚਾਹੀਦਾ, ਤੇਰੀ ਸੋਚ ਪਵਿੱਤਰ ਹੋਣੀ ਚਾਹੀਦੀ ਹੈ, ਤੇਰੀ ਬਾਣੀ ਪਵਿੱਤਰ ਹੋਣੀ ਚਾਹੀਦੀ ਹੈ, ਤੇਰੇ ਕਰਮ ਪਵਿੱਤਰ ਹੋਣੇ ਚਾਹੀਦੇ ਔਰ ਤੇਰਾ ਖਾਣ ਪਾਨ ਵੀ ਕਹਿ ਦਿਓ ਪਵਿੱਤਰ ਹੋਣਾ ਚਾਹੀਦਾ ਹੈ। ਜਦੋਂ ਪਵਿੱਤਰਤਾ ਤੂੰ ਆਪਣੇ ਜੀਵਨ 'ਚ ਲਿਆਏਗਾ ਤਾਂ ਆਤਮਾ ਦਾ ਪਹਿਲਾ ਗੁਣ ਤੇਰੇ ਅੰਦਰ ਆ ਗਿਆ। ਇਸ ਲਈ ਅੱਜ ਤੋਂ ਕਹਿਣਾ ਮੰਨਣਾ ਨਾ ਸਾਡਾ, ਤਾਂ ਫਿਰ ਆਪਣੇ ਆਪ ਨੂੰ ਪਵਿੱਤਰ, ਜਿੱਦਾਂ ਤਨ ਨੂੰ ਸਾਫ਼ ਕਰਦਾ ਨਾ, ਕੱਪੜਾ ਸਾਫ਼ ਸੁਥਰਾ ਪਾਣਾ ਹੈ, ਆਪਣੀ ਕਰਨੀ ਨੂੰ ਵੀ ਪਵਿੱਤਰ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਮੇਰੀ ਜ਼ੁਬਾਨ ਤੋਂ ਕੋਈ ਮਾੜਾ ਬੋਲ ਨਾ ਨਿਕਲੇ, ਮੇਰੀ ਜ਼ੁਬਾਨ ਜਦ ਵੀ ਬੋਲੇ ਅੱਛਾ ਬੋਲੇ। ਅਸੀਂ ਕਈ ਵਾਰ ਇਹਦੇ ਬਾਰੇ ਕਿਹਾ ਹੈ ਕਿ ਜਦ ਵੀ ਆਪਣੇ ਬਾਰੇ ਵੀ ਕੁਝ ਬੋਲਣਾ ਤਾਂ ਅੱਛਾ ਬੋਲਣਾ ਹੈ, ਤਾਂ ਦੂਜੇ ਬਾਰੇ ਵੀ ਕੁਝ ਬੋਲਣਾ ਹੈ ਅੱਛਾ ਬੋਲਣਾ ਹੈ, ਕਿਉਂਕਿ ਬਹੁਤ ਇਨਸਾਨ ਹੈ ਜਿਹੜੇ ਦੂਜਿਆਂ ਨੂੰ ਵੀ ਬੁਰਾ ਬੋਲਦੇ ਤਾਂ ਆਪਣੇ ਬਾਰੇ ਵੀ ਬੁਰਾ ਬੋਲਦੇ ਰਹਿੰਦੇ ਆ, ਬੁਰਾ ਬੋਲਦੇ ਆ, ਬੁਰਾ ਸੋਚਦੇ ਕਿ ਬੁਰਾ ਬੁਰਾ ਸੋਚਣ ਦਾ ਮਤਲਬ ਇਦਾਂ ਨਾ ਹੋ ਜਾਵੇ, ਉਦਾਂ ਨਾ ਹੋ ਜਾਵੇ, ਇਦਾਂ ਦੀ ਬੁਰੀ ਸੋਚ। ਪਵਿੱਤਰ ਵਿਚਾਰ ਰੱਖੋ, ਕਿਉਂਕਿ ਈਸ਼ਵਰ ਦਾ ਸਮਰਾਜਿਆ ਤੁਹਾਡੇ ਅੰਦਰ ਹੈ, ਈਸ਼ਵਰ ਤੁਹਾਡੇ ਅੰਦਰ ਹੈ। ਤਾਂ ਜੇ ਈਸ਼ਵਰ ਤੁਹਾਡੇ ਅੰਦਰ ਹੈ ਤਾਂ ਫਿਰ ਜ਼ਰਾ ਸੋਚੋ, ਜਿੱਦਾਂ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ, ਕਿਸੇ ਨੇ ਪੁੱਛਿਆ ਸਵਾਮੀ ਵਿਵੇਕਾਨੰਦ ਜੀ ਨੂੰ ਕਿ ਸਭ ਤੋਂ ਬੜਾ ਪਾਪ ਕੀ ਹੈ? ਤੁਹਾਨੂੰ ਪਤਾ ਸਭ ਤੋਂ ਬੜਾ ਪਾਪ ਕਿਹੜਾ ਹੈ? ਬੰਦਾ ਕੋਈ ਕਹਿੰਦਾ ਝੂਠ ਬੋਲਣਾ ਪਾਪ ਹੈ, ਕੋਈ ਕਹਿ ਦਿੰਦਾ ਚੋਰੀ ਕਰਨਾ ਪਾਪ ਹੈ, ਕੋਈ ਕਹਿੰਦਾ ਹੇਰਾਫੇਰੀ ਕਰਨਾ ਪਾਪ ਹੈ। ਠੀਕ ਹੈ, ਪਾਪ ਹੈ ਇਹ, ਪਰ ਵਿਵੇਕਾਨੰਦ ਜੀ ਨੇ ਕੀ ਕਿਹਾ ਹੈ? ਸਭ ਤੋਂ ਬੜਾ ਪਾਪ, ਇਹ ਕੋਟ ਹੈ ਵਿਵੇਕਾਨੰਦ ਜੀ ਦਾ, ਇਹ ਸ਼ਬਦ ਹੈ, ਲਾਈਨ ਹੈ ਵਿਵੇਕਾਨੰਦ ਜੀ ਦੀ ਬੜੀ ਪਿਆਰੀ। ਉਹ ਕਹਿੰਦੇ ਸਭ ਤੋਂ ਬੜਾ ਪਾਪ ਕਿਹੜਾ ਹੈ? ਕਿ ਖੁਦ ਕੋ ਕਮਜ਼ੋਰ ਸਮਝਣਾ ਹੀ ਸਬਸੇ ਬੜਾ ਪਾਪ ਹੈ। ਖੁਦ ਕੋ, ਹੁਣ ਦੇਖੋ ਇਹ ਪਾਪ ਕੌਣ ਕੌਣ ਕਰਦਾ ਹੈ? ਤੁਸੀਂ ਕਰਦੇ ਹੋ ਪਾਪ? ਇਹ ਰੋਜ਼ ਕਰਦੇ ਹੋ? ਓਏ ਮੈਂ ਤਾਂ ਕਮਜ਼ੋਰ ਜਿਹਾ ਆ, ਆ ਮੁਸ਼ਕਿਲ ਬਹੁਤ ਬੜੀ ਹੈ, ਆ ਪਰੇਸ਼ਾਨੀ ਬਹੁਤ ਬੜੀ ਹੈ, ਮੇਰੇ ਤੋਂ ਕਿੱਥੇ ਚੋਂ ਨਿਕਲ ਹੋਣਾ ਹੈ। ਇਹਦਾ ਮਤਲਬ ਤੁਸੀਂ ਪਾਪ ਕਰ ਰਹੇ ਹੋ। ਇਹ ਈਸ਼ਵਰ ਤੁਹਾਡੇ ਅੰਦਰ ਹੈ, ਉਹਦੀ ਸ਼ਕਤੀ ਤੋਂ ਤੁਸੀਂ ਪੈਦਾ ਹੋਏ ਹੋ, ਉਹਦੀ ਸ਼ਕਤੀ ਤੁਹਾਡੇ ਅੰਦਰ ਹੈ, ਫਿਰ ਵੀ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹੋ ਤੇ ਪਾਪ ਨਹੀਂ ਤਾਂ ਹੋਰ ਕੀ ਹੈ ਫਿਰ? ਸੋਚੋ ਜ਼ਰਾ, ਇਹ ਤਾਂ ਅਪਮਾਨ ਹੈ ਸਿੱਧਾ ਸਾਦਾ ਉਸ ਪਰਮਾਤਮਾ ਦਾ ਕਿ ਉਹ ਤੁਹਾਡੇ ਨਾਲ ਹੋਵੇ। ਇਹ ਤਾਂ ਉਹੀ ਗੱਲ ਹੈ, ਅਸੀਂ ਤੁਹਾਡੇ ਕੋਲ ਖੜੇ ਹੋਈਏ, ਤੁਸੀਂ ਫਿਰ ਕੁੱਤੇ ਬਿੱਲੀ ਤੋਂ ਡਰੀ ਜਾਵੋ, ਸਮਝਦੇ ਹੋ ਕਿ ਨਹੀਂ? ਤਾਂ ਫਿਰ ਤੁਸੀਂ ਅਪਮਾਨ ਨਹੀਂ ਸਾਡਾ ਕਰ ਰਹੇ। ਬੰਦਾ ਕਹੇ ਮਾਲਿਕ ਮੇਰੇ ਨਾਲ ਆ, ਮੈਂ ਤਾਂ ਬੜੀਆਂ ਬੜੀਆਂ ਮੁਸ਼ਕਿਲਾਂ ਨੂੰ ਵੀ ਸਮਝਦੇ ਹੋ ਕਿ ਨਹੀਂ? ਜਿੱਦਾਂ ਇੱਕ ਸ਼ਾਇਰ ਹੈ ਨਾ, ਬੜਾ ਪਿਆਰਾ ਲਿਖਿਆ ਹੈ, ਇਹ ਗੱਲ ਤੁਹਾਡੇ ਦਿਲੋਂ ਦਿਮਾਗ 'ਚ ਵੀ ਬਹਿ ਜਾਣੀ ਚਾਹੀਦੀ ਹੈ ਕਿ मैंने मुश्किल हालातों के आगे, मैंने मुश्किल हालातों के आगे बड़े बड़े झुकते देखे हैं। ਕਿ ਜਦੋਂ ਮੁਸ਼ਕਿਲ ਹਾਲਾਤ ਆਉਂਦੀ ਹੈ, ਜਦੋਂ ਪਰੇਸ਼ਾਨੀ ਆਉਂਦੀ ਹੈ, ਤਾਂ ਬੜੇ ਬੜੇ ਉਹਨਾਂ ਹਾਲਾਤਾਂ ਅੱਗੇ ਹਾਰ ਮੰਨ ਕੇ ਬਹਿ ਜਾਂਦੇ ਆ, ਝੁਕ ਜਾਂਦੇ ਆ। मैंने मुश्किल हालातों के आगे बड़े बड़े झुकते देखे हैं। ਪਰ ਹੁਣ ਅਗਲੀ ਲਾਈਨ ਦੇਖੋ, ਜਿਹੜੇ ਮਾਲਿਕ ਨਾਲ ਜੁੜੇ ਹੁੰਦੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੇ ਸਿਰ ਤੇ ਮੇਰੇ ਮਾਲਿਕ ਦਾ ਹੱਥ ਹੈ, ਉਹ ਮੇਰੇ ਮਾਲਿਕ ਨੇ ਮੇਰੀ ਬਾਂਹ ਫੜੀ ਹੈ, ਜੇ ਉਹਨਾਂ ਦੇ ਜੀਵਨ 'ਚ ਮੁਸ਼ਕਿਲ ਹਾਲਾਤ ਆ ਜਾਣ ਤਾਂ ਫਿਰ ਕੀ ਹੁੰਦਾ ਹੈ? ਕਿ मैंने मुश्किल हालातों के आगे बड़े बड़े झुकते देखे हैं, और मेरे सर पर है मेरे मालिक का हाथ, मेरे आगे मुश्किलों ने घुटने टेके हैं। ਇਹ ਵਿਸ਼ਵਾਸ ਹੋਣਾ ਚਾਹੀਦਾ ਹੈ, ਇਹ ਯਕੀਨ ਹੋਣਾ ਚਾਹੀਦਾ ਕਿ ਮੈਂ ਕੋਈ ਮਾਮੂਲੀ ਨਹੀਂ ਆ, ਉਹ ਮੇਰਾ ਮਾਲਿਕ, ਮੇਰਾ ਪਰਮ ਪਿਤਾ ਪਰਮਾਤਮਾ, ਉਹ ਮੈਨੂੰ ਸ਼ਕਤੀ ਦੇਣ ਵਾਲਾ, ਜ਼ਿੰਦਗੀ ਦੇਣ ਵਾਲਾ, ਜਦ ਉਹ ਮੇਰੇ ਨਾਲ ਹੈ, ਉਹਦਾ ਹੱਥ ਮੇਰੇ ਸਿਰ ਤੇ ਹੈ, ਜੇ ਉਹਨੇ ਮੇਰੀ ਬਾਂਹ ਫੜੀ ਹੈ ਤਾਂ ਫਿਰ ਕਿਸੇ ਮੁਸ਼ਕਿਲ ਦੀ ਔਕਾਤ ਕੀ ਮੈਨੂੰ ਝੁਕਾ ਦੇਵੇ, ਬਲਕਿ ਬੜੀਆਂ ਬੜੀਆਂ ਮੁਸ਼ਕਿਲਾਂ ਮੇਰੇ ਅੱਗੇ ਆਪਣੇ ਘੁਟਨੇ, ਕਿਉਂਕਿ मेरे सर पर है मेरे मालिक का हाथ, इसलिए मेरे आगे मुश्किलों ने घुटने ਘੁਟਨੇ ਟੇਕੇ ਦਾ ਮਤਲਬ ਹੈ ਮੁਸ਼ਕਿਲਾਂ ਝੁਕ ਗਈਆਂ ਮੇਰੇ ਅੱਗੇ। ਉਹ ਮਜ਼ਾ ਹੀ ਇਹਦੇ ਚ ਆਉਂਦਾ ਹੈ ਕਿ ਜ਼ਿੰਦਗੀ 'ਚ ਆਪਣੀ ਹਿੰਮਤ ਨੂੰ, ਆਪਣੇ ਹੌਸਲੇ ਨੂੰ ਇੰਨਾ ਵਧਾਓ, ਆਪਣੇ ਅੰਦਰ ਬੈਠੀ ਹੋਈ ਸ਼ਕਤੀ ਨੂੰ ਇੰਨਾ ਪਹਿਚਾਣੋ ਕਿ ਤੁਹਾਡੇ ਮੂਹਰੇ ਕੋਈ ਵੀ ਮੁਸ਼ਕਿਲ ਆਵੇ। ਔਰ ਮੁਸ਼ਕਿਲ ਅਸੀਂ ਕਈ ਵਾਰ ਦੱਸੀਦਾ ਕਿ ਮੁਸ਼ਕਿਲ ਕੋਈ ਵੀ ਹੋ ਸਕਦੀ ਹੈ, ਕਾਰੋਬਾਰ ਨੂੰ ਲੈ ਕੇ, ਤੁਹਾਡੀ ਸਿਹਤ ਨੂੰ ਲੈ ਕੇ, ਤੁਹਾਡੀ ਫੈਮਿਲੀ ਨੂੰ ਲੈ ਕੇ ਜਾਂ ਬਿਜ਼ਨਸ ਨੂੰ ਲੈ ਕੇ, ਕਿਸੇ ਚੀਜ਼ ਨੂੰ ਵੀ ਲੈ ਕੇ ਮੁਸ਼ਕਿਲ ਆ ਸਕਦੀ ਹੈ। ਪਰ ਜਿਹਨੂੰ ਵਿਸ਼ਵਾਸ ਹੈ ਆਪਣੇ ਮਾਲਿਕ ਤੇ, ਉਹ ਕਦੀ ਮੁਸ਼ਕਿਲਾਂ ਦੇ ਅੱਗੇ ਝੁਕਦਾ ਨਹੀਂ ਹੈ, ਹਾਰ ਨਹੀਂ ਮੰਨਦਾ, ਬਲਕਿ ਕਹਿੰਦਾ ਜੇ ਮੁਸ਼ਕਿਲ ਆਈ ਹੈ ਤਾਂ ਕੋਈ ਨਹੀਂ, ਜਿਸ ਨੇ ਮੇਰੀ ਬਾਂਹ ਫੜੀ ਹੈ ਨਾ, ਇਹ ਮੁਸ਼ਕਿਲ ਚੋਂ ਮੈਨੂੰ ਪਾਰ ਵੀ ਉਹੀ ਲਗਾਏਗਾ। ਆਏ ਹਾਂ। ਸੋ ਦੱਸਣਾ ਕੀ ਚਾਹੁੰਦੇ ਆ ਕਿ ਜਦੋਂ ਇਨਸਾਨ ਉਸ ਮਾਲਿਕ ਦੇ ਨਾਲ ਜੁੜ ਜਾਂਦਾ ਹੈ, ਤਾਂ ਅਸੀਂ ਕਈ ਵਾਰ ਦੱਸਿਆ ਉਹ ਮਾਲਕ ਕਿਤੇ ਬਾਹਰ ਨਹੀਂ ਬੈਠਾ, ਉਹ ਵਿਸ਼ਵਾਸ ਨਾਲ ਜਦੋਂ ਯਾਦ ਕਰਦੇ ਆ, ਜੁੜਦੇ, ਤਾਂ ਸਾਡੇ ਅੰਦਰ ਹੀ ਬੈਠਾ ਹੈ, ਤਾਂ ਸਾਡੇ ਅੰਦਰ ਹੀ ਉਹ ਸਾਡੀ ਮਦਦ ਕਰਨੀ ਸ਼ੁਰੂ ਕਰ ਦਿੰਦਾ, ਯਾਨੀ ਰਹਿਮਤ ਕਰਨੀ ਸ਼ੁਰੂ ਕਰ ਦਿੰਦਾ ਹੈ। ਕਿਉਂਕਿ ਵਿਸ਼ਵਾਸ ਦੇ ਨਾਲ ਜਦੋਂ ਉਹਨੂੰ ਯਾਦ ਕਰਦੇ ਆ ਤਾਂ ਫੇਰ ਹੀ ਉਹਦੀ ਰਹਿਮਤ ਦੇ ਦਰਵਾਜ਼ੇ ਖੁੱਲਦੇ ਆ। ਜਰਾ ਯਾਦ ਇਹ ਰੱਖਣਾ ਆਪਣੇ ਅੰਦਰ। ਜਿੱਦਾਂ ਸਮਝ ਲਓ ਕਿ ਤੁਹਾਡੇ ਘਰ 'ਚ ਦੋ ਤਿੰਨ ਅਲਮਾਰੀਆਂ ਹੈ ਨਾ, ਅਲਮਾਰੀਆਂ ਦੇ ਦਰਵਾਜ਼ੇ ਆਪਣੇ ਆਪ ਨਹੀਂ ਖੁੱਲਣੇ, ਤੁਸੀਂ ਜਿਹਨੂੰ ਚਾਬੀ ਲਾਣੀ ਹੈ ਉਹੀ ਅਲਮਾਰੀ ਖੁੱਲਣੀ ਹੈ। ਤਾਂ ਇੱਦਾਂ ਹੀ ਬੰਦਾ ਕਹੇ ਮੇਰੇ ਅੰਦਰ ਦੁੱਖ ਵੀ ਹੈ, ਮੇਰੇ ਅੰਦਰ ਖੁਸ਼ੀ ਵੀ ਹੈ, ਮੇਰੇ ਅੰਦਰ ਰਹਿਮਤ ਵੀ ਹੈ, ਮੇਰੇ ਅੰਦਰ ਚਿੰਤਾ ਵੀ ਹੈ, ਮੇਰੇ ਅੰਦਰ ਬਹੁਤ ਕੁਝ ਹੈ, ਪਰ ਹੁਣ ਜਿੱਦਾਂ ਦੀ ਚਾਬੀ ਮੈਂ ਲਾਣੀ ਨਾ, ਉਹੀ ਅਲਮਾਰੀ ਅੰਦਰੋਂ ਵਿਸ਼ਵਾਸ ਦੀ ਚਾਬੀ ਲਾਉਂਦੇ ਆ ਤਾਂ ਰੱਬ ਦੀ ਰਹਿਮਤ ਅੰਦਰ ਹੀ ਹੈ।
ਉਸ ਲਈ ਵਿਸ਼ਵਾਸ ਦੀ ਚਾਬੀ ਲਾਈ ਕਿ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ। ਇਹ ਵਿਸ਼ਵਾਸ ਦੀ ਚਾਬੀ ਲੱਗਦੀ ਹੈ ਤਾਂ ਫਿਰ ਉਹ ਸਮਝ ਲਓ ਅੰਦਰੋਂ ਦਰਵਾਜ਼ਾ ਉਹਦਾ ਖੁੱਲ ਗਿਆ, ਹੁਣ ਉਹਦੀ ਰਹਿਮਤ ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਜੇ ਡਰ ਦੀ ਚਾਬੀ ਲਾਵਾਂਗੇ, ਚਿੰਤਾ ਦੀ ਚਾਬੀ ਲਾਵਾਂਗੇ, ਤਾਂ ਫਿਰ ਅੰਦਰੋਂ ਉੱਦਾਂ ਦੇ ਖਿਆਲ ਆਣਗੇ, ਆਣਗੇ ਕਿ ਨਹੀਂ? ਡਰ ਦੀ ਚਾਬੀ ਲਾਈ ਤਾਂ ਅੰਦਰੋਂ ਡਰਾਉਣੇ ਖਿਆਲ ਆਣਗੇ, ਡਰਾਣੀਆਂ ਸੋਚਾਂ ਆਣਗੀਆਂ। ਇਸੇ ਲਈ ਤਾਂ ਅਸੀਂ ਤਾਂ ਇੱਕ ਗੱਲ ਕਵਾਂਗੇ ਕਿ ਜੇ ਜੀਵਨ 'ਚ ਖੁਸ਼ੀ ਚਾਹੀਦੀ ਹੈ ਨਾ, ਤਾਂ ਫਿਰ ਆ ਕੋਸ਼ਿਸ਼ ਕਰਿਆ ਕਰੋ ਡਰਾਣੀਆਂ ਫਿਲਮਾਂ ਵੀ ਨਾ ਦੇਖਿਆ ਕਰੋ। ਹੋਰਰ ਹੋਰਰ ਮੂਵੀ ਹੋ ਗਈ, ਸੱਸ ਬਹੂ ਬਹੂ ਦੇ ਸੀਰੀਅਲ ਹੋ ਗਏ, ਜਾਂ ਫਿਰ ਕੋਈ ਕ੍ਰਾਈਮ ਕ੍ਰਾਈਮ ਸਟੋਰੀ ਹੁੰਦੀ ਨਾ, ਕ੍ਰਾਈਮ ਸਟੋਰੀ ਉਹ ਚੱਲਦੀ ਹੈ, ਕਿਉਂਕਿ ਇਦਾਂ ਦੀਆਂ ਚੀਜ਼ਾਂ ਦੇਖ ਕੇ ਸਾਡੇ ਮਨ ਦੇ ਵਿੱਚ ਵੀ ਔਰ ਸਾਡੇ ਘਰ ਦੇ ਵਿੱਚ ਵੀ ਨੈਗੇਟਿਵ ਐਨਰਜੀ ਆਉਂਦੀ ਹੈ। ਹੁਣ ਤੁਸੀਂ ਕ੍ਰਾਈਮ ਸੀਰੀਅਲ ਦੇਖਦੇ ਹੋ, ਕਿਤੇ ਫਰਜ਼ ਕਰੋ ਕ੍ਰਾਈਮ ਬੰਬੇ ਹੋ ਰਿਹਾ, ਕ੍ਰਾਈਮ ਦਿੱਲੀ ਹੋ ਰਿਹਾ, ਤੁਸੀਂ ਦੇਖਦੇ ਹੋ, ਉਹ ਕਈ ਆਂਦਾ ਨਾ ਕ੍ਰਾਈਮ ਪੈਟਰੋਲ ਹੋ ਗਿਆ, ਜਾਂ ਹੁਣ ਹੁੰਦਾ ਉੱਥੇ ਹੈ, ਪਰ ਦੇਖ ਦੇਖ ਕੇ ਟੈਨਸ਼ਨ, ਦੁੱਖ ਸਾਨੂੰ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਜੇ ਜੀਵਨ 'ਚ ਖੁਸ਼ੀ ਚਾਹੀਦੀ ਹੈ ਤਾਂ ਫਿਰ ਕਵਾਂਗੇ ਪਤਾ ਕੀ ਕਰਨਾ ਹੈ। ਹੁਣ ਇੱਥੇ ਬੈਠੇ ਬੈਠੇ ਲਾਈਨ ਬਣ ਗਈ ਕਿ उनको क्या रहमत और खुशियां मिलेंगी, उनको क्या रहमत और खुशियां मिलेगी जो बैठे बैठे मोबाइल पर चैटिंग करते हैं। ਲੱਗੇ ਰਹਿੰਦੇ ਮੋਬਾਈਲ ਫੜ ਕੇ ਆ, ਦੇਖੋ ਹਰ ਵੇਲੇ ਕੋਈ ਨਾ ਕੁਛ, ਖਾਣਾ ਖਾਂਦਿਆਂ ਵੀ ਚੈਟਿੰਗ, ਮੈਸੇਜ ਰਿਸੀਵ ਹੋ ਰਹੇ ਆ, ਮੈਸੇਜ ਡਿਲੀਵਰ ਹੋ ਰਹੇ ਆ, ਜਾਂ ਕੋਈ ਵੀ ਕੰਮ ਕਰਦੇ ਹਰ ਵੇਲੇ ਚੈਟਿੰਗ। ਇਹ ਤਾਂ ਸ਼ੁਕਰ ਹੈ ਇੱਥੇ ਬੈਠੇ, ਸਮਝਦੇ ਹੋ ਕਿ ਨਹੀਂ? ਇਹ ਤਾਂ ਮੌਕਾ ਮਿਲੇ ਬੰਦਾ ਕਹੇ ਸਤਸੰਗ 'ਚ ਵੀ ਜਰਾ ਸਮਝਣਾ। ਪਰ ਗੱਲ ਯਾਦ ਰੱਖੋ, ਜਿਹੜੇ ਬੈਠੇ ਬੈਠੇ ਨਾ ਦਿਨ ਰਾਤ ਚੈਟਿੰਗ ਹੀ ਕਰਦੇ ਰਹਿੰਦੇ ਆ, ਉਹਨੂੰ ਨਾ ਰਹਿਮਤ ਮਿਲਦੀ ਹੈ ਤੇ ਨਾ ਹੀ ਜੀਵਨ 'ਚ ਖੁਸ਼ੀਆਂ ਮਿਲਦੀਆਂ ਹੈ। ਫਿਰ ਰਹਿਮਤ ਔਰ ਖੁਸ਼ੀਆਂ ਕਿਹਨੂੰ ਮਿਲਦੀਆਂ ਹੈ? ਦੱਸ ਦਈਏ कि उनको क्या रहमत और खुशियां मिलेगी जो बैठे बैठे मोबाइल पर दिन रात चैटिंग करते हैं, और रहमत और खुशियां तो उनको मिलेगी जो फकीरों के पास बैठकर उस रब से अपनी सेटिंग करते हैं। ਸੈਟਿੰਗ ਕਰਨੀ ਹੈ ਕਿਹਦੇ ਨਾਲ? ਉਹ ਰੱਬ ਦੇ ਨਾਲ। ਆਹ ਜਿਹੜੀ ਸੈਟਿੰਗ ਇਸ ਲਈ ਤੁਹਾਡੀ ਚੱਲ ਰਹੀ ਹੈ ਨਾ, ਇਹਨੇ ਖੁਸ਼ੀਆਂ ਦੇਣੀਆਂ ਹੈ, ਇਹਨੇ ਤੁਹਾਡੇ ਜੀਵਨ 'ਚ ਆਨੰਦ ਲੈ ਕੇ ਆਣਾ ਹੈ, ਇਹਨੇ ਤੁਹਾਡੇ ਜੀਵਨ 'ਚ ਸਫਲਤਾ, ਕਾਮਯਾਬੀ ਲੈ ਕੇ ਆਣੀ ਹੈ। ਹੁਣ ਇਹ ਤੁਹਾਡੇ ਹੱਥ 'ਚ ਹੈ ਕਿ ਬਹਿ ਕੇ ਮੈਂ ਦੁਨੀਆ ਨਾਲ ਚੈਟਿੰਗ ਕਰਨੀ ਹੈ ਜਾਂ ਸਤਸੰਗ ਸੁਣ ਕੇ ਮੈਂ ਆਪਣੀ ਰੱਬ ਨਾਲ ਸੈਟਿੰਗ ਕਰਨੀ ਹੈ। ਕਿਉਂਕਿ ਜਿੱਦਾਂ ਦੀ ਆਪਾਂ ਚੈਟਿੰਗ ਕਰਾਂਗੇ ਦੁਨੀਆ ਨਾਲ, ਤਾਂ ਫਿਰ ਜਰਾ ਇੱਕ ਗੱਲ ਦਾ ਜਵਾਬ ਦੇਣਾ, ਸੱਚ ਦੱਸਣਾ, ਇਹ ਚੈਟਿੰਗ ਜਦੋਂ ਕਰਦੇ ਆ ਚ ਖੁਸ਼ੀ ਘੱਟ ਮਿਲਦੀ ਹੈ ਤੇ ਦੁੱਖ ਬੈਠੇ ਬੈਠੇ, ਕਿਉਂਕਿ ਜਦੋਂ ਗੱਲਬਾਤ ਹੁੰਦੀ ਕੋਈ ਮੈਸੇਜ ਇਦਾਂ ਦਾ ਆ ਗਿਆ, ਉਦਾਂ ਦਾ ਆ ਗਿਆ, ਉਹਨੇ ਬੁਰਾ ਕਹਿ ਉਹਨੇ ਇਦਾਂ ਕਹਿ ਤਾ, ਤਾਂ ਲੜਾਈ ਝਗੜਾ। ਉਹ ਇੰਨਾ ਚੰਗਾ ਕਿਉਂ ਆਪਣੇ ਮਨ ਨੂੰ ਚੰਗੇ ਭਲੇ ਨੂੰ ਪਰੇਸ਼ਾਨ ਕਰਦੇ ਹੋ? ਕਿਉਂ ਨਾ ਸਿੱਧੀ ਉਹ ਕੰਮ ਕਰੀਏ ਕਿ ਸਾਡੀ ਆਪਣੇ ਮਾਲਿਕ ਨਾਲ ਸੈਟਿੰਗ ਹੋਵੇ। ਜਿੱਦਾਂ ਕਹਿੰਦੇ ਨਾ, ਬਹੁਤ ਜਨਮ ਵਿਛੜੇ ਥੇ ਮਾਧੋ ਜੇ ਜਨਮ ਓਏ, ਉਹ ਕਰਮ ਕਰੀਏ, ਉਹ ਸੈਟਿੰਗ ਕਰੀਏ ਕਿ ਸਾਡੀ ਸੈਟਿੰਗ ਉਹ ਮਾਲਿਕ ਨਾਲ ਹੋਵੇ। ਤਾਂ ਜਦੋਂ ਉਹਦੇ ਨਾਲ ਸੈਟਿੰਗ ਹੋ ਗਈ, ਤਾਂ ਫਿਰ ਜੀਵਨ 'ਚ ਸਾਰੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ, ਸਾਰੇ ਦੁੱਖ ਦਲਿੱਦਰ।